ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ। ਤੇ ਅਸੀਂ ਅੱਜ ਹੁਣ ਚੱਲੇ ਹਾਂ ਅਸੀਂ ਬੱਚਿਆਂ ਨੂੰ ਲੈਣ। ਚੈਨਲ ਨਾਲ ਬਣੇ ਰਹੋ, ਸਾਡੀ ਵੀਡੀਓ ਦੇਖਿਆ ਕਰੋ ਐਂਡ ਤੱਕ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ। ਚਲੋ ਚੱਲਦੇ ਹਾਂ ਬੱਚਿਆਂ ਨੂੰ ਲੈਣ ਵਾਸਤੇ।
ਬੱਸ ਆ ਚੁੱਕੀ ਹੈ ਬੱਚਿਆਂ ਦੀ, ਸਾਹਮਣੇ ਆ ਰਹੀ ਹੈ। ਹੁਣ ਦੇਖਦੇ ਹਾਂ ਪਹਿਲਾਂ ਕਿਹੜਾ ਆਉਂਦਾ ਸਾਡੇ ਕੋਲ ਭੱਜ ਕੇ। ਆ ਗਏ, ਆ ਗਏ, ਭੱਜੇ ਭੱਜੇ। ਪ੍ਰਤੀਤ ਅੱਗੇ ਹੈ, ਪ੍ਰਤੀਤ ਅੱਗੇ, ਕੋਹਿਨੂਰ ਪਿੱਛੇ। ਆ ਗਏ, ਚਲੋ ਜੀ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਪਿੱਛੇ ਬਹਿ ਜਾਓ, ਪਿੱਛੇ ਬਹਿ ਜਾਓ, ਪਿੱਛੇ ਬਹਿ ਜਾਓ, ਪਿੱਛੇ ਬਹਿ ਜਾਓ।
ਖੋਲ ਲੈ।
ਚਲੋ, ਉਹ ਦੇਖੋ ਚੱਲ ਰਿਹਾ ਹੈ ਕੰਮ। ਅੱਗੇ ਆ ਰਿਹਾ ਹੈ ਗੁਰਪੁਰਬ ਸ਼ਤਾਬਦੀ, ਉਸ ਦੀਆਂ ਤਿਆਰੀਆਂ ਚੱਲਦੀਆਂ ਪਈਆਂ। ਪੂਰੇ ਅਨੰਦਪੁਰ ਸਾਹਿਬ ਤੁਹਾਨੂੰ ਦਿਖਾਉਂਦੇ ਹਾਂ। ਆਹ ਸਾਡੀ ਸੜਕ ਸਾਰੀ ਨਵੀਂ ਬਣੀ ਹੈ, ਲਾਈਟਾਂ ਸਾਰੀਆਂ ਠੀਕ ਕਰਦੇ ਪਏ ਆ। ਉਹ ਦੇਖੋ ਮਸ਼ੀਨ ਲਗਾਈ ਹੈ। ਉਹ ਉਹਦੇ ਬੰਦਾ ਕਿੱਥੇ ਚੜਿਆ। ਉਹ ਦੇਖੋ।
2 ਮਿੰਟ ਦਾ ਕੰਮ ਹੈ ਯਾਰ, ਇਹ ਤਾਂ ਹੱਦ ਹੋ ਗਈ ਆ, 2 ਮਿੰਟ ਦਾ ਕੰਮ ਹੈ ਇੱਥੇ।
ਆਹ ਦੇਖੋ, ਇੱਧਰ ਬਣਦਾ ਪਿਆ ਗਰਾਊਂਡ ਵੱਡਾ। ਇਹ ਸਾਰਾ ਸਾਡਾ ਪਾਰਕ ਦੀ ਵੀ ਸਫਾਈ ਹੋ ਗਈ ਸਾਰੀ, ਇਹ ਵੀ ਪਾਰਕ ਤਿਆਰ ਹੋ ਜਾਣਾ ਹੈ। ਉਹ ਬਣਦਾ ਪਿਆ ਗਰਾਊਂਡ। ਸੜਕ ਵੀ ਬਣ ਗਈ ਇੱਧਰ ਉੱਧਰ ਨੂੰ, ਭਾਈ ਨੰਦ ਲਾਲ ਸਕੂਲ ਨੂੰ ਸਿੱਧੀ ਸੜਕ ਹੈ, ਉੱਧਰ ਤੁਰ ਕੇ ਜਾ ਸਕਦੇ ਬੱਚੇ ਜਿਹੜੇ ਨੰਦ ਲਾਲ ਸਕੂਲੇ ਪੜ੍ਹਦੇ ਆ। ਆਹ ਦੇਖੋ, ਉੱਚੀ ਬੋਲੀ। ਉਹ ਦੇਖੋ ਸਪੀਕਰ ਲੱਗ ਗਏ।
ਹਰ ਦੋ ਦੋ ਪਿੱਲਰਾਂ ਨੂੰ ਛੱਡ ਕੇ ਸਪੀਕਰ ਲਾਏ ਨੇ।
ਅੱਛਾ, ਉਹ ਵੱਡੇ ਵੱਡੇ।
ਹਾਂਜੀ, ਓਲਡ ਸਟਾਈਲ ਜਿਹੜੇ ਹੁੰਦੇ ਆ ਨਾ।
ਉਹ ਦੇਖੋ ਸਾਰੇ ਸੜਕ ਤੇ ਸਪੀਕਰ, ਸਪੀਕਰ, ਸਪੀਕਰ ਲਾ ਤੇ। ਉਹ ਦੇਖੋ ਸਾਹਮਣੇ ਸਕਰੀਨ ਕਿੱਡੀ ਵੱਡੀ। ਉਹ ਦੇਖੋ। ਉਹ ਕਿੱਡੀ ਵੱਡੀ ਸਕਰੀਨ। ਹਰਜੋਤ ਸਿੰਘ ਬੈਂਸ ਜੀ ਵਿੱਚ ਬੇਨਤੀ ਚੱਲ ਰਹੇ ਨੇ, ਮੱਥਾ ਟੇਕ ਰਹੇ ਨੇ ਗੁਰੂ ਘਰ। ਬਹੁਤ ਸੋਹਣੀ ਵੀਡੀਓ ਬਣਾਈ ਹੈ। ਆਹ ਸਪੀਕਰ ਹੀ ਸਪੀਕਰ, ਕਿਆ ਬਾਤ ਹੈ।
ਹਾਂਜੀ।
ਦੇਖੋ ਜੀ, ਸ਼ੀਸ਼ਾ ਸਾਫ਼ ਕਰਦਾ।
ਹਾਂਜੀ, ਕਰ ਲਓ।
ਆਹ ਦੇਖੋ ਬਈ, ਅਨੰਦਪੁਰ ਸਾਹਿਬ 'ਚ ਰੌਣਕਾਂ ਹੀ ਰੌਣਕਾਂ ਲੱਗੀਆਂ ਪਈਆਂ ਨੇ। ਇੱਧਰ ਦੇਖੋ, ਇਹ ਆ ਗਿਆ ਹੈ ਪੰਜ ਪਿਆਰਾ ਪਲਾਜ਼ਾ। ਆਹ ਦੇਖੋ, ਉਹ ਪੂਰੇ ਇੱਥੇ ਤੱਕ ਹੀ ਲੱਗੇ ਨਾ ਆਨੰਦਪੁਰ ਪੂਰੇ।
ਹਾਂਜੀ, ਸਾਰੇ ਜਿੱਥੇ ਤੱਕ ਇਹ ਲਾਈਟ ਲੱਗੀ ਆ ਨਾ।
ਇੱਥੋਂ ਮੁੜਦੇ ਆਪਾਂ। ਉਹ ਦੇਖੋ, ਸਾਹਮਣੇ ਆਈ ਗੱਡੀ ਤੇ ਹੁਣ ਕਰ ਰਹੇ ਨੇ ਸਫਾਈ, ਦੇਖਦੇ ਕਦ ਤੱਕ ਸਾਈਡ ਤੇ ਕਰਦੇ ਆ ਔਰ ਤਾਂ ਮੈਂ ਪਹੁੰਚਾਤੇ। ਹੁਣ ਕਿੰਨਾ ਟਾਈਮ ਲਾਏਗਾ ਇਹ ਨਹੀਂ ਪਤਾ। ਇੱਥੋਂ ਸੜਕ ਸਾਡੀ ਭੀੜੀ ਹੈ। ਤੀ ਚੱਲਿਆ ਪੁੱਛਣ, ਅੰਕਲ ਜੀ ਕਿੰਨਾ ਟਾਈਮ ਲੱਗਣਾ ਹੈ, ਦੇਖਦੇ ਕਿੱਦਾਂ ਪੁੱਛਦਾ। ਉਹ ਦੇਖੋ, ਪੁੱਛ ਲਿਆ, ਪੁੱਛ ਲਿਆ।
ਬਸ ਥੋੜਾ।
ਆਹ ਦੇਖੋ ਜੀ, ਪੁੱਛ ਰਿਹਾ, ਪੁੱਛ ਰਿਹਾ ਹੈ ਕੌਨਫੀਡੈਂਸ। ਕਿੰਨਾ ਟਾਈਮ ਕਹਿੰਦੇ ਪ੍ਰਤੀਤ?
ਉਹ ਕਹਿੰਦੇ ਥੋੜੀ ਥੋੜੀ ਜਿਹੀ ਮਾੜੀ ਥੋੜੀ ਜਿਹੀ ਹੁਣੀ ਹੁਣੀ ਠੀਕ ਹੋ ਜਾਣਾ ਹੁਣੀ।
ਉਹ ਨਹੀਂ ਠੀਕ ਹੋ ਜਾਣਾ। ਲੈ ਕਮਾਲ ਕਰਤੀ ਪ੍ਰਤੀਤ ਨੇ, ਪੁੱਛ ਕੇ ਆਇਆ ਸਪੈਸ਼ਲ।
ਉਧਰ ਆ ਜਾ।
ਇਹ ਗੱਡੀ ਪਿੱਛੇ ਝਾੜੀਆਂ ਕਰਤੀਆਂ ਉਹਨੇ ਸਾਫ਼ ਸਾਰੀਆਂ। ਹੁਣ ਪਿੱਛੇ ਲੈ ਕੇ ਜਾਵਾਂਗੇ, ਫਿਰ ਅਸੀਂ ਨਿਕਲ ਜਾਣਾ, ਫਿਰ ਘਰੇ ਮਿਲਦੇ ਆ ਜਾ ਕੇ। ਹੁਣ ਬੱਚੇ ਆ ਗਏ ਸਕੂਲ ਤੋਂ, ਫਰੂਟਸ ਕੱਟ ਹੋ ਰਹੇ ਨੇ ਤੇ ਹੁਣ ਖਾਣਗੇ।
ਹਰ ਰੋਜ਼ ਦੀ ਤਰ੍ਹਾਂ
ਯੈਸ,
ਸਾਡੀ ਰੂਟੀਨ ਹੈ। ਇੱਕ ਹੋਰ ਗਿਫਟ ਮੰਮਾ ਵੱਲੋਂ ਮੈਨੂੰ, ਜੋ ਹੈ ਜੀ ਸ਼ਟਲਸ। ਖੋਲ ਲਈਏ ਪਹਿਲਾਂ।
ਖੋਲ ਇਹਨੂੰ। ਇਹ ਬੈਡਮਿੰਟਨ ਖੇਲਦਾ ਨਾ ਜ਼ਿਆਦਾ, ਫਿਰ ਦਿਖਾ ਕੱਢ ਕੇ।
ਅੰਦਰੋਂ ਖੋਲਣਾ।
ਵਾਓ, ਆਈ
ਅੱਛੀ ਕੁਆਲਿਟੀ ਹੈ।
ਮੀਸ਼ੋ ਤੋਂ ਮੰਗਵਾਈ ਹੈ।
ਹਾਂਜੀ।
ਹਾਂ ਠੀਕ ਹੈ, ਹੈਵੀ ਹੈ, ਵਧੀਆ ਹੈ ਨਾ।
ਹਾਂਜੀ।
ਕਿੰਨੀ ਹੈ?
6।
6 ਹੈ। ਵਾਓ, ਲੈ ਹੈ ਪਾ ਦੇ। Very good.
ਸਾਡੇ ਬਚੇ ਹੋਏ ਬੰਬ ਕੱਲ੍ਹ ਦੇ, ਹੁਣ ਚਲਾਉਣ ਲੱਗੇ ਜਾ ਕੇ।
ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਬਾਏ।